ਸਾਰੇਨ ਸਭ ਤੋਂ ਪਹਿਲਾਂ ਤਾਂ ਲੋੜੀ ਨੂੰ ਬਹੁਤ-ਬਹੁਤ ਵਧਾਈਆਂ ਜੀ ਬਹੁਤ ਖੁਸ਼ੀ ਹੋਈ ਬਿਆਨਨ ਮਦਰ ਸਕੂਲ ਦੇ ਵਿੜੇ 'ਚ ਅੱਜ ਧੀਆਂ ਦੀ ਲੋੜੀ ਮਨਾਈ ਗਈ ਹੈ ਇਹਦੇ ਲਈ ਸਭ ਤੋਂ ਵੱਡਾ ਜਿਹੜਾ ਸਿਹਰਾ ਜਾਂਦਾ ਹੈ ਉਹ ਸਾਡੇ ਐਮ.ਐਲ.ਏ. ਵੀਰ ਸਾਡੇ ਰਮਨ अरोड़ा ਜੀ ਨੂੰ ਜਾਂਦਾ ਹੈ ਕਿਉਂਕਿ ਇਹਾ ਜੀ ਜਿਹੜੇ ਤਿਹਾਰ ਨੇ ਉਹ ਹੋਣੇ ਚਾਹੀਦੇ ਐ ਇਹਾ ਜੀ ਜਿਹੜੇ ਅਸੀਂ ਜਿਵੇਂ ਕਹਿੰਦੇ ਆ ਵੀ ਇਹ ਚੀਜ਼ਾਂ ਸਾਡੀ ਰੂਹ ਨੂੰ ਨਾ ਤਾਜ਼ਾ ਕਰਦੀਆਂ ਨੇ ਧੀਆਂ ਲਈ ਸਪੈਸ਼ਲੀ ਹਰ ਇੱਕ ਪਰਿਵਾਰ ਚ ਈ ਹੁੰਦਾਗਾ ਪਹਿਲਾਂ ਪਹਿਲੇਂ ਦੇ ਜਮਾਨੇ ਚ ਜ਼ਿਆਦਾ ਹੁੰਦਾ ਸੀ ਅੱਜ ਕੱਲ ਇਹ ਬਹੁਤ ਮਤਲਬ ਇਹ ਚੀਜ਼ ਜਿਹੜੀ ਆਈ ਹੈ ਕਿ ਸਾਰੀਆਂ ਧੀਆਂ ਨੂੰ ਸਾਰੇ ਲੋਕ ਇੰਨਾ ਪਿਆਰ ਤੇ ਇੰਨਾ ਮਾਣ ਦਿੰਦੇ ਨੇ ਤੇ ਸਾਡੀ ਸਰਕਾਰ ਦਾ ਤਾਂ ਹੈ ਹੀ ਇਹ ਚੀਜ਼ ਕਿ ਹਰ ਇੱਕ ਨੂੰ ਦੀ ਕਾਬਿਲ ਇਤਿਹਸਾਬ ਨਾਲ ਉਹਨੂੰ ਦਿੱਤਾ ਜਾਵੇ ਬਣਦਾ ਮਾਨ ਸਨਮ ਸੋ ਇਹ ਜਿਹੜੀ ਧੀਆਂ ਦੀ ਲੋੜੀ ਦੀ ਜਿਹੜੀ ਪਹਿਲ ਕਰਦੇ ਆ ਜਿਹੜੇ ਵੀ ਸਕੂਲ ਜਿਹੜੇ ਵੀ ਸਾਡੇ ਅਹੁਦੇਦਾਰ ਤਾਂ ਅਸੀਂ ਉੱਥੇ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਅਸੀਂ ਉੱਥੇ ਪਹੁੰਚ ਕੇ ਉਹਨਾਂ ਦੇ ਖੁਸ਼ੀਆਂ ਚ ਸੀ ਹਾਜ਼ਰ ਹੁੰਦੇ ਆ ਮਾਜਮੀ ਪਾਰਟੀ ਦੇ ਵੋਲੰਟੀਅਰਸ ਆਦੇਦਾਰ ਸਹਿਬਾਨ ਮੇਰੇ ਬਜ਼ੁਰਗ ਮੇਰੀਆਂ ਮਾਵਾਂ ਭੈਣਾਂ ਆਓ ਖਤੇ ਦੀ ਸ਼ਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਲੋੜੀ ਦੇ ਮੌਕੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਧੰਨਵਾਦ ਜੀ ਮੈਂ ਐਮਐਲਏ ਸਾਹਿਬ ਜੀ ਜਿਨ੍ਹਾਂ ਨੇ ਮੈਨੂੰ ਇਹ ਹੈ ਕਿ ਤੁਸੀਂ ਜ਼ਰੂਰ ਹਾਜ਼ਰੀ ਲਵਾ ਕੇ ਜਾਓ ਸਾਡੇ ਵਲੰਟੀਅਰਸ ਨੂੰ ਸਾਡੇ ਆਮ ਆਦਮੀ ਪਾਰਟੀ ਦੇ ਵਰਕਰਸ ਨੂੰ ਇਕੱਠੀ ਮਿਲ ਕੇ ਜਾਓ ਸੋ ਅਕਸਰ ਆਪਾਂ ਦੇਖਦੇ ਆਂ ਕਿ ਪੁੱਤਾਂ ਦੀ ਲੋਹੜੀ ਤਾਂ ਸਾਰੇ ਮਨਾਉਂਦੇ ਨੇ ਪਰ ਵਿਧਾਈ ਦੇ ਪਾਤਰ ਨੇ ਐਮਐਲਏ ਸਾਹਿਬ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਆਪਾਂ ਧੀਾਂ ਦੀ ਲੋਹੜੀ ਵੀ ਮਨਾਈਏ ਧੀਾਂ ਅੱਜ ਕਿਸੇ ਵੀ ਖੇਤਰ ਚ ਲਾ ਲਈਏ ਪੁੱਤਾਂ ਤੋਂ ਪਿੱਛੇ ਨਹੀਂ ਹੈਗੀਆਂ ਪੜਾਈ ਚ ਲਾ ਲਈਏ ਨੌਕਰੀਆਂ ਚ ਲਾ ਲਈਏ ਵੱਡੇ ਵੱਡੇ ਰੈਂਕਸ ਅਫੀਸਰਸ ਤੱਕ ਆਪਣੀ ਪਾਰਟੀ ਚ ਲਾਈਏ ਤਾਂ ਸਾਡੇ ਕੋਲ 10 11 ਐਮਐਲਏ ਲੇਡੀਆਂ ਨੇ ਸੋ ਤੀਆਂ ਅੱਜਕੱਲ ਪੁੱਤਾਂ ਦੇ ਬਰਾਬਰ ਮਾਂ ਪਿਓ ਦਾ ਸਾਥ ਵਣਾਉਂਦੀਆਂ ਨੇ ਦੁੱਖ ਸੁੱਖ ਚ ਕੰਮ ਆਉਂਦੀਆਂ ਨੇ ਸੋ ਇਹ ਬਹੁਤ ਵਧੀਆ ਉਪਰਾਲਾ ਹੈ ਐਮਐਲਏ ਸਾਹਿਬ ਵੱਲੋਂ ਵੀ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹ ਵਿਤਕਰਾ ਤੀਆਂ ਪੁੱਤਾਂ ਦਾ ਕੀਤਾ ਜਾਂਦਾ ਉਸ ਮਾਤਝੋ ਜਲਦ ਤੋਂ ਜਲਦ ਖਤਮ ਹੋਵੇ ਅੱਗੇ ਨਾਲ ਤਾਂ ਬਹੁਤ ਆਪਾਂ ਦੇਖਦੇ ਆਂ ਘਟ ਗਿਆ ਪਰ ਅਜੇ ਵੀ ਜਿਹੜੇ ਥੋੜੀਆਂ ਜਿਹੀਆਂ ਕ੍ਰੀਤੀਆਂ ਹੈਗੀਆਂ ਨੇ ਉਹ ਦੂਰ ਹੋਣ ਪਰਮਾਤਮਾ ਕਰੇ ਨਵਾਂ ਸਾਲ ਇਹ ਲੋੜੀਆਂ ਇਹ ਤੁਹਾਡੇ ਸਾਰੇ ਘਰਾਂ ਚ ਖੁਸ਼ੀਆਂ ਖੇੜੇ ਲੈ ਕੇ ਆਉਣ ਤੁਸੀਂ ਸਾਰੇ ਖੁਸ਼ੀ ਖੁਸ਼ੀਆਂ ਖੇੜੇ ਤੁਹਾਡੇ ਘਰਾਂ ਚ ਆਉਣ ਉੱਭ ਵਸੋ ਖੁਸ਼ ਰਹੋ ਖੁਸ਼ਾਲ ਪੰਜਾਬ ਬਣੇ ਇਹੀ ਸੀਐਮ ਸਾਹਿਬ ਦਾ ਸੁਪਨਾ ਹੈ ਕਿ ਜਿਹੜੀ ਪੰਜਾਬ ਗਿੱਧੇ ਪੰਗੜਿਆਂ ਦੀ ਧਰਤੀ ਸੀ ਲੋੜੀਆਂ ਇੱਥੇ ਮਨਾਇਆ ਜਾਂਦੀਆਂ ਸੀ ਜਿਹੜੀਆਂ ਥੋੜੇ ਸਾਲਾਂ ਤੋਂ ਆਪਾਂ ਦੇਖਦੇ ਸੀ ਕਿ ਬਾਹਰ ਜਾਂਦਾ ਨਿਵਾਸ ਸ਼ੁਰੂ ਹੋ ਗਿਆ ਆ ਜਾਂ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਕਿ ਬੱਚੇ ਇੱਥੋਂ ਆਪਣੇ ਪੰਜਾਬ ਇਹ ਜੀ ਧਰਤੀ ਨੂੰ ਛੱਡ ਕੇ ਜਾਣਾ ਚਾਹੁੰਦੇ ਸੀ ਉਹ ਆਪਾਂ ਦੂਰ ਕਰੀਏ ਇੱਥੇ ਆਪਾਂ ਨੌਕਰੀਆਂ ਦਈਏ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਹੱਸਦਾ ਖੇਡਦਾ ਪੰਜਾਬ ਬਣਾਈਏ ਸੋ ਇੰਨੀ ਕੁ ਮੇਰੀ ਬੇਨਤੀ ਸੀ ਤੁਹਾਡੇ ਅੱਗੇ ਤੁਹਾਡਾ ਇੱਥੇ ਆਉਣ ਦਾ ਬਹੁਤ-ਬਹੁਤ ਧੰਨਵਾਦ ਤੁਹਾਡੇ ਇੱਕ ਇੱਕ ਕਦਮ ਸਾਡੇ ਸਿਰ ਮੱਥੇ 'ਤੇ ਆ ਜੀ ਤੁਸੀਂ ਸਾਡੀ ਪਾਰਟੀ ਨਾਲ ਜੁੜੇ ਆ ਸਾਡੇ ਆਪਣੇ ਆ ਬਹੁਤ ਖੁਸ਼ੀ ਹੁੰਦੀ ਹੈ ਤੁਹਾਨੂੰ ਮਿਲ ਕੇ ਹਮੇਸ਼ਾ ਹੀ ਤੇ ਇੰਨੀ ਕੋ ਬੇਨਤੀ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ